ਦੱਸੋ, ਕਾਰਨ ਦੱਸਣੇ, ਕੋਈ ਕੋਰਟ ਕੇਸ ਤਾਂ ਨਹੀਂ ਚੱਲਦਾ ਤੁਹਾਡਾ?
ਨਹੀਂ, ਨਹੀਂ ਸਰ।
ਕਿੰਨੇ ਸਾਲ ਹੋ ਗਏ ਕੋਈ?
ਹਾਂਜੀ ਸਰ, ਕੀ ਨਾਮ?
ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਸਰ, ਅੱਜ ਇੱਥੇ ਆਪਣੇ ਕਮਿਸ਼ਨ ਦਫ਼ਤਰ ਕਿਵੇਂ ਪਹੁੰਚੇ?
ਅਸੀਂ ਸਰ ਕਮਿਸ਼ਨ ਦਫ਼ਤਰ ਬੜੀ ਮਜਬੂਰੀ ਦੇ ਨਾਲ ਪੁੱਜੇ ਹਾਂ, ਕਿਉਂਕਿ ਅਸੀਂ ਜਿਹੜਾ ਭਲਾਈ ਵਿਭਾਗ ਹੈ, ਉਹ ਮਹਿਕਮਿਆਂ ਨੂੰ ਚਿੱਠੀਆਂ ਕੱਢਦਾ ਹੈਗਾ ਕਿ ਜੋ ਰੋਸਟਰ ਸਿਸਟਮ ਹੈ, ਉਹ ਲਾਗੂ ਕੀਤਾ ਜਾਵੇ। ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਸ ਹੁੰਦੀਆਂ ਹੈਗੀਆਂ, ਐਸਸੀ ਪ੍ਰਮੋਸ਼ਨਸ ਹੈਗੀਆਂ ਜਾਂ ਹੋਰ ਵੀ ਪ੍ਰਮੋਸ਼ਨਸ ਹੁੰਦੀਆਂ ਨੇ, ਉਸ ਦੇ ਵਿੱਚ ਇੱਕ ਕੋਟਾ ਹੁੰਦਾ, ਰੋਸਟਰ ਸਿਸਟਮ ਹੁੰਦਾ ਹੈਗਾ। ਜਿਵੇਂ ਕਿ ਬੀ ਕਲਾਸ ਦੇ ਵਿੱਚ 14% ਹੈ ਤੇ ਸੀ ਕਲਾਸ ਦੇ ਵਿੱਚੋਂ 20% ਹੈ। ਪਰ ਅਸੀਂ ਲਗਭਗ 3 ਸਾਲ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਨੂੰ ਉਹ ਕੋਟਾ ਹੈਗਾ, ਜਿਹੜਾ ਉਹਦੇ ਵਿੱਚ ਪ੍ਰਮੋਸ਼ਨ ਦੇ ਵਿੱਚ ਸਾਡਾ ਰੋਸਟਰ ਪੁਆਇੰਟ ਬਣਦਾ ਹੈਗਾ, ਉਹ ਸਾਨੂੰ ਮਿਲੇ। ਪਰ ਬਦਕਿਸਮਤੀ ਇਹ ਹੈਗੀ ਹੈ ਕਿ ਅਜੇ ਤੱਕ, ਹਲੇ ਤੱਕ ਅਸੀਂ ਉਹ ਜਿਹੜੀ ਚੀਜ਼ ਦੀ ਪ੍ਰਾਪਤੀ ਨਹੀਂ ਕਰ ਸਕੇ। ਅਸੀਂ ਡਾਇਰੈਕਟਰ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ, ਈਵਨ ਕਿ ਅਦਾਲਤਾਂ ਦੇ ਵਿੱਚ ਅਸੀਂ ਪੁੱਛੋ ਨਾ, ਅਸੀਂ ਕਿੱਥੇ ਕਿੱਥੇ ਨਹੀਂ ਘੁੰਮੇ, ਅਸੀਂ ਹਰ ਜਗ੍ਹਾ ਘੁੰਮੇ ਆ। ਪਰ ਜਿਹੜੀਆਂ ਪੰਜਾਬ ਸਰਕਾਰ ਦੀਆਂ ਆਪਣੀਆਂ ਚਿੱਠੀਆਂ ਹੈਗੀਆਂ, ਜਿਹਦੇ ਵਿੱਚ ਉਹ ਆਪ ਕਹਿ ਰਹੇ ਆ ਕਿ ਜਿਹੜੀ ਇਹ ਪ੍ਰਮੋਸ਼ਨ ਦੇ ਵਿੱਚ ਰੋਸਟਰ ਪੁਆਇੰਟ ਲਾਗੂ ਹੋਣਾ ਚਾਹੀਦਾ, ਪਰ ਜਿਹੜਾ ਮਹਿਕਮਾ ਹੈ ਉਹ ਨਹੀਂ ਕਰ ਰਿਹਾ ਲਾਗੂ। ਮਹਿਕਮਾ ਬਿਲਕੁਲ ਪੱਲਾ ਝਾੜ ਦਿੰਦਾ ਹੈਗਾ। ਇਹ ਸਰ ਪ੍ਰਮੋਸ਼ਨ ਬੇਸਿਕਲੀ ਕਿਆ ਹੈਗੀ ਹੈ, ਪ੍ਰਮੋਸ਼ਨ ਜਿਸ ਤਰ੍ਹਾਂ 100 ਬੰਦਿਆਂ ਦੀ ਪ੍ਰਮੋਸ਼ਨ ਹੋਣੀ ਹੈ, ਉਸ ਦੇ ਵਿੱਚ ਜਿਹੜੀ ਬੀ ਕਲਾਸ ਹੈਗੀ, ਉਹਦੀਆਂ 14% ਰਿਜ਼ਰਵੇਸ਼ਨ ਹੈਗੀ ਹੈ, ਉਹ ਰੋਸਟਰ ਪੁਆਇੰਟ ਬਣਦਾ ਹੈਗਾ ਜੀ। ਠੀਕ ਹੈ ਨਾ ਜੀ? ਤੇ ਸੋ ਉਹ ਜਿਹੜੀ ਪ੍ਰਮੋਸ਼ਨਸ ਹੈਗੀ ਹੈ, ਜਿਹੜੇ ਕੈਂਡੀਡੇਟਸ ਔਨ ਮੈਰਿਟ ਆਉਂਦੇ ਹੈ, ਐਸਸੀ ਕੈਂਡੀਡੇਟਸ, ਉਹ ਤਾਂ ਨਹੀਂ ਗਿਣੇ ਜਾਂਦੇ ਹੈਗੇ ਆ, ਪਰ ਜਿਹੜੇ ਉਹਨਾਂ ਤੋਂ ਬਾਅਦ ਆਉਂਦੇ ਆ, ਤਦੀ ਰਿਜ਼ਰਵੇਸ਼ਨ ਹੈ। ਜੇ ਹੁਣ ਮੈਰਿਟ ਦੇ ਵਿੱਚ ਹੀ ਆਉਂਦੇ ਆ, ਤਾਂ ਫਿਰ ਕਾਹਦੀ ਮਤਲਬ ਉਹਦੇ ਵਿੱਚ ਰੋਸਟਰ ਪੁਆਇੰਟ ਹੋਇਆ? ਤੇ ਜਿਹੜਾ ਰੋਸਟਰ ਪੁਆਇੰਟ ਆ, ਬਾਅਦ ਦੇ ਵਿੱਚ ਉਹ ਚੱਕਣਾ ਹੁੰਦਾ। ਪਰ ਸਾਨੂੰ 3 ਸਾਲ ਤੋਂ ਇਹ ਕੋਸ਼ਿਸ਼ ਕਰਦੇ ਨੂੰ ਕੋਸ਼ਿਸ਼ ਹੋ ਗਈ ਆ, ਪਰ ਅਸੀਂ ਅਜੇ ਤੱਕ ਮਤਲਬ ਉਹ ਜਿਹੜਾ ਸਾਨੂੰ
ਤੁਸੀਂ ਹੁਣ ਗੜੀ ਸਾਹਿਬ ਨੂੰ ਮਿਲੇ, ਆਪਣੇ ਐਸਸੀ ਕਮਿਸ਼ਨ ਨੂੰ ਮਿਲੇ ਆ, ਕੀ ਮਤਲਬ ਉਹਨਾਂ ਨੇ ਕੀ ਭਰੋਸਾ ਦਿੱਤਾ, ਕੀ ਵਿਸ਼ਵਾਸ?
ਸਰ, ਉਹਨਾਂ ਨੇ ਸਾਨੂੰ ਬਹੁਤ ਵਧੀਆ ਭਰੋਸਾ ਵੀ ਦਵਾਇਆ, ਕਿਉਂਕਿ ਅਸੀਂ ਚੌਥੇ ਮਹੀਨੇ ਅਪ੍ਰੈਲ ਮੰਥ ਦੇ ਵਿੱਚ ਵੀ ਉਹਨਾਂ ਨੂੰ ਮਿਲੇ ਸੀ, ਬੇਨਤੀ ਕੀਤੀ ਸੀਗੀ ਕਿ ਸਾਡੇ ਨਾਲ ਇਹ ਬਹੁਤ ਵੱਡਾ ਧੱਕਾ ਹੋ ਰਿਹਾ ਹੈ। ਤੇ ਮਹਿਕਮੇ ਵੱਲੋਂ ਇੱਕ ਚਿੱਠੀ ਵੀ ਜਾਰੀ ਕੀਤੀ ਸੀ ਸਾਡੇ ਡਿਪਾਰਟਮੈਂਟ ਨੂੰ, ਆਈਟੀਆਈ ਤਕਨੀਕੀ ਸਿੱਖਿਆ ਐਜੂਕੇਸ਼ਨ ਬੋਰਡ ਨੂੰ, ਡਾਇਰੈਕਟਰ ਸਾਹਿਬ ਨੂੰ ਜਾਂ ਸੰਬੰਧਿਤ ਜਿਹੜੇ ਅਧਿਕਾਰੀ ਹੈਗੇ ਆ, ਕਿ ਤੁਸੀਂ ਇਹਦਾ 7/5/2025 ਤੱਕ ਜਵਾਬ ਦਿਓ। ਉਹ ਮੇਰਾ ਖਿਆਲ ਹਾਲੇ ਤੱਕ ਸਾਨੂੰ ਕੋਈ ਉਹਦਾ ਨਾ ਐਸਸੀ ਕਮਿਸ਼ਨ ਨੂੰ ਉਹਨਾਂ ਨੇ ਜਵਾਬ, ਉਹ ਐਸਸੀ ਕਮਿਸ਼ਨ ਤੋਂ ਵੀ ਭੱਜਦੇ ਨੇ। ਜਾਂ ਤੁਸੀਂ ਇਹ ਕਹਿ ਲਓ ਜਿਹੜਾ ਸਾਡਾ ਹੱਕ ਹੈ, ਉਹਨੂੰ ਕਾਗਜ਼ਾਂ ਦੇ ਵਿੱਚ ਹੀ ਮਤਲਬ ਰੋਲ ਕੇ ਰੱਖਿਆ ਹੋਇਆ ਉਹਨਾਂ ਨੇ ਕਿ ਬੰਦੇ ਆਉਣਗੇ, ਘੁੰਮਦੇ ਰਹਿਣਗੇ, ਫਿਰਦੇ ਰਹਿਣਗੇ, ਕਦੇ ਚਿੱਠੀ ਦਿੱਤੀ, ਕਦੇ ਨਾ ਉਹਦਾ ਜਵਾਬ ਦਿੱਤਾ। ਅੱਜ ਅਸੀਂ ਫਿਰ ਤੋਂ ਇਹਨਾਂ ਕੋਲ ਇਸ ਗੱਲ ਦੀ ਗੁਹਾਰ ਲਗਾਈ ਹੈ ਕਿ ਜਿਹੜਾ ਸਾਡਾ ਬਣਦਾ ਹੋਇਆ ਹੱਕ ਐਸਸੀ ਕਮਿਊਨਿਟੀ ਦਾ, ਉਹ ਸਾਨੂੰ ਦਿੱਤਾ ਜਾਵੇ। ਅਸੀਂ ਬਹੁਤ ਪਰੇਸ਼ਾਨੀ, ਕਿਉਂਕਿ ਇਸ ਦੇ ਨਾਲ ਮਾਨਸਿਕ ਪਰੇਸ਼ਾਨੀ ਵੀ ਹੁੰਦੀ ਹੈ। ਜਿਹੜੀ ਚੀਜ਼ ਸਾਨੂੰ ਮਿਲਣੀ ਚਾਹੀਦੀ, ਉਹ ਮਿਲਦੀ ਨਹੀਂ ਹੈ। ਉਲਟਾ ਕਿਆ ਹੁੰਦਾ ਹੈਗਾ, ਮਾਨਸਿਕ ਪਰੇਸ਼ਾਨੀ। ਤੁਸੀਂ ਦੱਸੋ, ਅਸੀਂ ਜਿਹੜੇ ਆਪਣੇ ਹੱਕ ਵਾਸਤੇ ਇੱਥੇ ਘੁੰਮ ਰਹੇ ਹਾਂ, ਜਿਹੜੇ ਸੰਵਿਧਾਨਿਕ ਹੱਕ ਹੈ ਸਾਡੇ, ਉਹਨਾਂ ਵਾਸਤੇ ਅਸੀਂ ਤੜਫ ਰਹੇ ਹਾਂ, ਤਾਂ ਉਸ ਦਾ ਤੁਸੀਂ ਅਲਟੀਮੇਟ ਇਹਨਾਂ ਨੇ ਸਰ ਸਾਨੂੰ ਇਹ ਕਿਹਾ, ਅੱਜ ਵੀ ਇਹਨਾਂ ਨੇ ਗੱਲ ਕੀਤੀ ਹੈਗੀ ਕਿ ਸਾਡਾ ਜਿਹੜਾ ਕੇਸ ਹੈ ਪ੍ਰਾਇਓਰਟੀ ਤੇ ਦੁਬਾਰਾ ਤੋਂ ਆਪਾਂ ਪੁੱਟ ਕਰਦੇ ਹਾਂ, ਆਪਾਂ ਉਹਨਾਂ ਤੋਂ ਮਹਿਕਮੇ ਤੋਂ ਪੁੱਛਦੇ ਹਾਂ ਤੇ ਬਾਕੀ ਦੇਖੋ ਕਿ ਕੀ ਕਾਰਵਾਈ ਬਣਦੀ ਹੈ। ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਭਰੋਸਾ ਦਵਾਇਆ। ਹਾਲੇ ਵੀ ਅਸੀਂ, ਉਹ ਕਹਿੰਦੇ ਇਹਨਾਂ ਦੀ ਫਾਈਲ ਵਗੈਰਾ ਜੋ ਵੀ ਹੈਗੀ ਹੈ, ਉਹਨੂੰ ਦੁਬਾਰਾ ਤੋਂ ਆਪਾਂ ਉਹਨੂੰ ਅੱਗੇ ਪੁੱਟ ਕਰਾ ਕੇ ਅੱਗੇ ਇਹਦੀ ਜਿਹੜੀ ਪ੍ਰੋਸੀਡਿੰਗ ਉਹ ਚਾਲੂ ਕਰੀਏ।
ਸ਼ਿੰਗਾਰਾ ਸਿੰਘ।
ਜੀ, ਕਿਹੜੀ ਜਗ੍ਹਾ ਤੋਂ ਆਏ?
ਪਿੰਡ ਬਰਾਰੀ ਤੋਂ ਆਇਆ ਮੈਂ।
ਜੀ।
ਡਿਸਟ੍ਰਿਕਟ ਰੋਪੜ ਹੈ।
ਜੀ।
ਠੀਕ ਹੈ ਜੀ। ਮੇਰੇ ਘਰ ਦੇ ਨਾਲ ਢੇਰ ਲਾਏ ਹੋਏ ਆ ਨਜਾਇਜ਼, ਤੇ ਢੇਰਾਂ ਦੇ ਵਿੱਚ ਸਾਰਾ ਹੀ ਗੰਦ ਮੰਦ, ਪਾਣੀ ਜਿੰਨਾ ਵੀ ਹੈਗਾ ਨਾਲੀ ਵਿੱਚ ਸਾਰਾ ਗੇਰਿਆ ਹੋਇਆ ਹੈ।
ਜੀ।
ਤੇ ਮੈਂ ਬੀਡੀਓ ਦਫ਼ਤਰ ਵੀ ਬਹੁਤ ਵਾਰੀ ਐਪਲੀਕੇਸ਼ਨਾਂ ਦੇ ਚੁੱਕਿਆ, ਐਸਐਮਓ ਦਫ਼ਤਰ ਵੀ ਐਪਲੀਕੇਸ਼ਨ ਦਿੱਤੀ, ਐਸਐਮਓ ਸਾਹਿਬ ਨੇ ਵੀ ਲਿਖਿਆ ਵੀ ਇੱਥੇ ਬਿਮਾਰੀਆਂ ਫੈਲਣ ਦਾ ਖਤਰਾ ਹੈ, ਇਸ ਕਰਕੇ ਇਹਨੂੰ ਚੁਕਾਇਆ ਜਾ।
ਜੀ। ਜੀ।
ਫਿਰ ਦੁਬਾਰਾ ਫਿਰ ਮੈਂ ਬੀਡੀਓ ਦਫ਼ਤਰ ਗਿਆ, ਬੀਡੀਓ ਦਫ਼ਤਰ ਵਾਲਿਆਂ ਨਾਲ ਫਿਰ ਗੱਲ ਗੋਲ ਮੋਲ ਕਰਕੇ ਉਹ ਸਿਰੇ ਨਹੀਂ ਚੜ੍ਹਾਈ ਕਹਾਣੀ। ਉਹਦੇ ਬਾਅਦ ਮੈਂ ਡੀਡੀਪੀਓ ਦਫ਼ਤਰ ਮਿਲਿਆ ਤਾਂ ਡੀਡੀਪੀਓ ਦਫ਼ਤਰ ਵਾਲਿਆਂ ਨੇ ਵੀ ਮੈਨੂੰ ਕੋਈ ਉਹ ਨਹੀਂ ਦਿੱਤਾ, ਇਨਸਾਫ ਨਹੀਂ ਦਿੱਤਾ। ਫਿਰ ਮੈਂ ਡੀਸੀ ਦਫ਼ਤਰ ਗਿਆ, ਡੀਸੀ ਦਫ਼ਤਰ ਵੀ ਮੈਂ ਗੇੜੇ ਕੱਢਦਾ ਰਿਹਾ, ਉੱਥੇ ਵੀ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਐਸਸੀ ਕਾਸਟ ਨੂੰ ਬਿਲੋਂਗ ਹੋਣ ਕਰਕੇ ਫਿਰ ਮੈਂ ਗੜੀ ਸਾਹਿਬ ਕੋਲ ਆਇਆ।
ਕਿੰਨੇ ਟਾਈਮ ਦੀ ਘਟਨਾ ਤੁਹਾਡੀ ਇਹ?
ਮੇਰੀ 4/8/2022 ਦੀ ਘਟਨਾ ਹੈ।
ਜੀ, ਕੀ 2022 ਦੇ ਵਿੱਚ ਤੁਹਾਨੂੰ ਦਫ਼ਤਰ ਨਹੀਂ ਦਿਖਿਆ ਐਸਸੀ ਕਮਿਸ਼ਨ ਦਾ?
ਤੇ ਉਸ ਟਾਈਮ ਮੈਨੂੰ ਪਤਾ ਨਹੀਂ ਸੀਗਾ ਜੀ।
ਜੀ, ਐਸਸੀ ਕਮਿਸ਼ਨ ਬਾਰੇ ਨਹੀਂ ਪਤਾ ਸੀ ਤੁਹਾਨੂੰ?
ਮੈਨੂੰ ਐਸਸੀ ਕਮਿਸ਼ਨ ਬਾਰੇ ਉਸ ਟਾਈਮ ਪੋਸਟ ਵੀ ਹੈ ਨਹੀਂ ਸੀਗੀ ਐਸਸੀ ਕਮਿਸ਼ਨ ਪੋਸਟ ਖਾਲੀ ਪਈ ਸੀ।
ਜੀ। ਜੀ। ਨਹੀਂ, ਪੋਸਟ ਤਾਂ ਖਾਲੀ ਪਈ ਸੀ, ਕੰਮਕਾਜ ਤਾਂ ਚੱਲ ਹੀ ਰਿਹਾ ਸੀਗਾ।
ਇਹਦੇ ਬਾਰੇ ਮੈਨੂੰ ਪਤਾ ਨਹੀਂ ਸੀਗਾ, ਬਾਅਦ ਵਿੱਚੋਂ ਮੈਨੂੰ ਪਤਾ ਲੱਗਿਆ।
ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ?
ਕੀ ਹੁਣ
ਜਦੋਂ ਮੈਂ ਆਪਣੇ ਉਹਦੇ ਬਾਰੇ ਪਤਾ ਕੀਤਾ ਕਿਸੇ ਤੋਂ, ਫਿਰ ਮੈਨੂੰ ਪਤਾ ਲੱਗਿਆ ਵੀ।
ਕੀ ਤੁਹਾਨੂੰ ਆਸ ਉਹਨਾਂ ਵੀ ਯਾਨੀ ਕਿ ਆਪਣੇ ਗੜੀ ਸਾਹਿਬ ਤੁਹਾਡਾ ਕੰਮ ਕਰਨਗੇ?
ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਗੜੀ ਸਾਹਿਬ ਮੈਨੂੰ ਪੂਰਾ ਵਿਸ਼ਵਾਸ ਦਿਵਾਉਣਗੇ, ਮੇਰਾ
ਠੀਕ।
ਜੇ ਗੱਲ ਆਪਾਂ ਗੱਲ ਕਰੀਏ, ਤੁਸੀਂ ਜਦੋਂ ਪਹਿਲੀ ਵਾਰੀ ਆਏ ਸੀਗੇ, ਤੁਹਾਡੀ ਦਰਖਾਸਤ ਸਬਮਿਟ ਹੋ ਗਈ?
ਕੰਮ ਹੋਏਗਾ। ਸਬਮਿਟ ਹੋ ਗਈ ਸੀ।
ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਤੁਸੀਂ ਅੱਜ ਦੁਬਾਰਾ ਕਿਵੇਂ ਆਏ?
ਮੈਨੂੰ ਜਿਹੜੇ ਹੈ ਨਾ, ਮੈਂ ਦਰਖਾਸਤ ਦੇਣ ਦੇ ਬਾਵਜੂਦ ਮੈਨੂੰ ਚਿੱਠੀ ਨਹੀਂ ਮਿਲੀ ਕੋਈ ਵੀ, ਇੱਥੋਂ ਜਵਾਬ ਨਹੀਂ ਗਿਆ।
ਜੀ। ਜੀ।
ਤੇ ਫਿਰ ਮੈਂ ਕਿਹਾ ਵੀ ਕੋਈ ਨਾ ਕੋਈ ਗੜਬੜੀ ਹੈ ਵਿੱਚ।
ਜੀ।
ਫਿਰ ਮੈਂ ਕਿਸੇ ਤੋਂ ਟਰੇਸ ਕਰਕੇ ਨੰਬਰ ਲਿਆ ਇੱਥੋਂ ਦਫ਼ਤਰ ਦਾ।
ਜੀ।
ਫਿਰ ਉਹਨਾਂ ਨੂੰ ਮੈਂ ਸ਼ਿਕਾਇਤ ਨੰਬਰ, ਆਪਣਾ ਨਾਮ ਦੱਸ ਕੇ, ਐਪਲੀਕੇਸ਼ਨ ਡੇਟ ਦੱਸ ਕੇ, ਫਿਰ ਉਹਨਾਂ ਨੇ ਮੈਨੂੰ WhatsApp ਕੀਤੀ ਤੇ WhatsApp ਵੀ ਮੈਨੂੰ 5-7 ਦਿਨ ਹੀ ਹੋਏ ਜਿਹੜੀ ਐਪਲੀਕੇਸ਼ਨ ਦੇ ਮੈਨੂੰ ਉਹਨਾਂ ਨੇ ਜਵਾਬ ਮੰਗਿਆ ਸੀਗਾ ਮੇਰੇ ਤੋਂ, ਉਹਦਾ ਮੈਂ ਅੱਜ ਜਵਾਬ ਦੇਣ ਆਇਆ ਸੀ।
ਜੀ। ਜੀ।
ਜੀ, ਦਫ਼ਤਰ ਦੇ ਕੰਮਕਾਜ ਕਿਸ ਤਰ੍ਹਾਂ ਦੇ ਹੈਗੇ ਉੱਥੇ?
ਕੰਮਕਾਜ ਤਾਂ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ। ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਕੋਈ ਕਿਰਨ ਜਾਗੀ ਵੀ ਇਨਸਾਫ ਮਿਲੂਗਾ?
ਹਾਂ, ਬਿਲਕੁਲ, ਮੈਨੂੰ ਕਿਰਨ ਜਾਗੀ ਹੈ ਕਿ ਵੀ ਐਸੀ ਬੰਦਿਆਂ ਦਾ ਜ਼ਰੂਰ ਵਿਸ਼ਵਾਸ ਮਿਲੂਗਾ।
ਤੇ ਜੇ ਗੱਲ ਕਰੀਏ ਆਪਾਂ, ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਐਸਸੀ ਸਮਾਜ ਦੇ ਲੋਕ ਆਪਣੇ ਆਪ ਨੂੰ ਇਹ ਸਮਝ ਕੇ ਥੱਕ ਹਾਰ ਜਾਂਦੇ ਆ ਕਿ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ?
ਸਾਡੇ ਜਿਹੜੇ ਐਸਸੀ ਸਮਾਜ ਦੇ ਲੋਕ ਹੈ, ਉਹ ਅਨਪੜ੍ਹ ਹੋਣ ਦੇ ਨਾਤੇ ਉਹਨਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਹੈ ਵੀ ਕਿੱਥੇ ਕਿੱਥੇ ਆਪਾਂ ਸ਼ਿਕਾਇਤ ਕਰ ਸਕਦੇ ਹਾਂ। ਇਸ ਕਰਕੇ ਜਿੱਦਾਂ ਜਿੱਦਾਂ ਨੌਲੇਜ ਹੋਈ ਜਾ ਰਹੀ ਹੈ, ਉੱਦਾਂ ਬੰਦੇ ਆਪਣੇ ਜਾਗਰੂਕ ਹੋ ਰਹੇ ਨੇ।
ਜੀ, ਓਕੇ, ਧੰਨਵਾਦ।
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬ ਰਾਜ ਐਸੀ ਕਮਿਸ਼ਨ ਜਸਵੀਰ ਸਿੰਘ ਗੜੀ ਜੀ, ਉਹਨਾਂ ਨਾਲ ਅਸੀਂ ਜੁੜੇ ਹਾਂ, ਜੋ ਐਸਸੀ ਸੰਬੰਧ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਐਸਸੀ ਕਮਿਸ਼ਨ ਦੇ ਅਹੁਦੇ ਤੇ ਬੈਠੇ ਆ, ਐਸਸੀ ਵਰਗ ਲਈ ਕੀ ਕਰ ਰਹੇ ਹੋ ਤੁਸੀਂ?
ਜਿਹੜੀਆਂ ਵੀ ਸ਼ਿਕਾਇਤਾਂ ਸੰਵਿਧਾਨਿਕ ਤੌਰ ਤੇ ਜਿਹੜੀਆਂ ਸਹੀ ਪਾਈਆਂ ਜਾਂਦੀਆਂ ਆ, ਜਿੰਨੀਆਂ ਵੀ ਕੋਈ ਸ਼ਿਕਾਇਤਾਂ ਪ੍ਰਾਪਤ ਹੁੰਦੀਆਂ ਆ, ਉਹਨਾਂ ਤੇ ਕਾਰਵਾਈ ਕਰੀਦੀ ਆ, ਇਹੀ ਮੇਰੀ ਡਿਊਟੀ ਹੈ।
ਸਰ, ਕਈ ਦੇਖਣ ਚ ਆਇਆ ਵੀ ਅਸੀਂ ਵਿਊ ਵੀ ਲਏ ਲੋਕਾਂ ਦੇ, ਮਤਲਬ ਜਿਹੜੇ ਕਈ 2000 ਦੇ ਵਿੱਚ, ਜੋ ਕੋਈ 2007 ਦੇ ਵਿੱਚ ਹੈ, ਵੀ ਜਿਹਨਾਂ ਦੀਆਂ ਪ੍ਰਮੋਸ਼ਨਾਂ ਹੋਣ ਵਾਲੀਆਂ, ਵੀ ਐਸਸੀ ਕੋਟੇ ਕਰਕੇ ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਦੀਆਂ ਸ਼ਿਕਾਇਤਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਇਨ ਪ੍ਰਮੋਸ਼ਨ ਹੈ, ਤਰੱਕੀਆਂ ਦੇ ਵਿੱਚ ਜਿਹੜਾ ਰਾਖਵਾਂਕਰਨ ਹੈ, ਉਹਦੇ 'ਚ ਵੱਖ-ਵੱਖ ਡਿਪਾਰਟਮੈਂਟ ਦੀ ਜਿਹੜੀ ਹੈਗੀ ਆ, ਉਹਨੂੰ ਪਾਲਿਸੀ ਨੂੰ ਲਾਗੂ ਕਰਨ ਦੇ ਤਰੀਕੇ 'ਚ ਫਰਕ ਸਾਨੂੰ ਲੱਭਿਆ ਆ, ਨਜ਼ਰ ਆਇਆ ਆ। ਇਸ ਸੰਬੰਧ ਦੇ ਵਿੱਚ ਅਸੀਂ ਆਉਣੇ ਵਾਲੇ ਦਿਨਾਂ ਦੇ ਵਿੱਚ ਉਸ ਫਰਕ ਨੂੰ ਦੂਰ ਕਰਨ ਦੇ ਲਈ ਉਹਨੂੰ ਖਤਮ ਕਰਾਂਗੇ ਔਰ ਤਾਂ ਜੋ ਅਨੁਸੂਚਿਤ ਵਰਗਾਂ ਦੇ ਜਿਹੜੇ ਕਰਮਚਾਰੀ ਅਧਿਕਾਰੀ ਆ, ਜਿਨ੍ਹਾਂ ਦੀ ਪ੍ਰਮੋਸ਼ਨ ਬੜੇ ਲੰਬੇ ਸਮੇਂ ਤੋਂ ਨਹੀਂ ਹੁੰਦੀ ਜਾਂ ਸਹੀ ਸਮੇਂ ਤੇ ਨਹੀਂ ਹੁੰਦੀ, ਇਹ ਸਾਰੀ ਜਿਹੜੀ ਘਾਟ ਹੈ, ਉਹਨੂੰ ਕਮਿਸ਼ਨ ਜਿਹੜਾ ਆ ਉਹ ਇਹ ਗੱਲ ਚੁੱਭ ਰਹੀ ਆ ਕਿ ਲੰਬੇ ਸਮੇਂ ਤੋਂ ਪ੍ਰਮੋਸ਼ਨਾਂ ਨਹੀਂ ਹੁੰਦੀਆਂ ਜਾਂ ਪ੍ਰਮੋਸ਼ਨ ਕਰਨ ਦੇ ਤਰੀਕੇ 'ਚ ਫਰਕ ਹੈ। ਅਸੀਂ ਉਹ ਸਾਰਾ ਹੀ ਇੱਕ ਪੈਰਿਟੀ ਲਿਆ ਰਹੇ ਹਾਂ ਤਾਂ ਜੋ ਸਾਰੇ ਡਿਪਾਰਟਮੈਂਟ ਇੱਕੋ ਜਿਹੀ ਜਿਹੜੀ ਸੀਨੀਅਰਟੀ ਲਿਸਟ ਔਰ ਪ੍ਰਮੋਸ਼ਨ ਜਿਹੜਾ ਕਰਨ ਦਾ ਤਰੀਕਾ ਆ, ਉਹਨੂੰ ਇੱਕੋ ਜਿਹੇ ਤਰੀਕੇ ਨਾਲ ਫੋਲੋ ਕਰਨ।
ਸਰ, ਦੇਖਿਆ ਜੀ ਕਿ ਵੱਖ-ਵੱਖ ਮਹਿਕਮਿਆਂ ਦੇ ਵਿੱਚ, ਜਿਵੇਂ ਕੋਈ ਮਤਲਬ ਪੈਟਰੋਲ ਪੰਪ ਆ ਜਾਂ ਕੋਈ ਹੋਰ ਕਈ ਤਰ੍ਹਾਂ ਦੀਆਂ ਹੈਗੀਆਂ ਇੱਥੋਂ ਬਹੁਤ ਸਾਰੇ, ਯਾਨੀ ਕਿ ਵੀ ਜਿਹੜੇ ਵੀ ਹੈਗੇ ਐਸਸੀ ਕੋਟੇ ਨਾਲ ਸੰਬੰਧਿਤ, ਉਹਨਾਂ ਨੂੰ ਹਮੇਸ਼ਾ ਦਬਾਇਆ ਜਾ ਰਿਹਾ। ਤੇ ਤੁਸੀਂ ਹੁਣ ਬਹੁਤ ਵੱਡੇ ਅਹੁਦੇ ਤੇ ਹੋ, ਲੋਕ ਤੁਹਾਡੇ ਕੋਲ ਫਰਿਆਦਾਂ ਲੈ ਕੇ, ਦੇਖਿਆ ਮੈਂ ਤੁਹਾਡਾ ਇੱਥੇ ਬੜਾ ਇਕੱਠ ਸੀ ਲੋਕਾਂ ਦਾ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਉਹਨਾਂ ਨੇ ਵਿਸ਼ਵਾਸ ਕਹਿੰਦੇ ਸਾਨੂੰ ਯਕੀਨ ਜਾਂ ਦੱਸ ਰਹੇ ਵੀ ਸਾਨੂੰ ਯਕੀਨ ਆ ਰਿਹਾ। ਕੀ ਮਤਲਬ ਉਹਨਾਂ ਦੇ ਤੁਸੀਂ ਯਕੀਨ ਦੇ ਵੀ ਘਾਤ ਤਾਂ ਨਹੀਂ ਕਰਦੇ?
ਦੇਖੋ, ਜੇ ਜਿਹੜੇ ਵੀ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਆ, ਉੱਤੇ ਆਪਾਂ ਕਾਰਵਾਈ ਕਰਦੇ ਹਾਂ ਲੰਬੇ ਸਮੇਂ ਤੋਂ, ਕਿਉਂਕਿ ਇੱਕ ਔਸਤ ਜਿਹੜੀ ਸ਼ਿਕਾਇਤ ਵਾ ਉਹਨੂੰ 40-45 ਦਿਨ ਪ੍ਰੋਸੈਸ ਵਿੱਚ ਪੈਣ ਨੂੰ ਲੱਗ ਜਾਂਦੇ ਆ। ਉਹਦਾ ਇੱਕੋ ਹੀ ਇੱਕ ਰੀਜਨ ਹੈ ਕਿ ਮੇਰੇ ਕੋਲ ਸਟਾਫ ਦੀ ਥੋੜ੍ਹ ਹੈਗੀ ਆ। ਔਰ ਸੈਕੰਡਲੀ, ਜਦੋਂ ਇੱਕ ਵਾਰੀ ਫਾਈਲ ਸ਼ੁਰੂ ਹੋ ਜਾਂਦੀ ਆ, ਉਹ ਤਕਰੀਬਨ ਹਰ 10-15 ਦਿਨੀ ਉਹਦੀ ਤਰੀਕ ਪੈਂਦੀ ਆ। 2, 4, 5 ਤਰੀਕਾਂ ਤੋਂ ਪਹਿਲਾਂ ਪਹਿਲਾਂ ਅਸੀਂ ਕੇਸ ਨੂੰ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੀ ਪੰਜਾਬ ਦੇ ਸਮੁੱਚੇ ਜਿਹੜੇ ਪੀੜਤ ਵਰਗ ਵਾ, ਅਨੁਸੂਚਿਤ ਜਾਤੀ ਵਰਗਾਂ ਦੇ ਜਿਹੜੇ ਸ਼ਿਕਾਇਤਕਰਤਾ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜਿਹੜੀ ਨੰਬਰ 1 ਆਪਣੀ ਜਿਹੜੀ ਸ਼ਿਕਾਇਤ ਵਾ ਉਹ ਕੋਰੇ ਕਾਗਜ਼ 'ਤੇ ਟਾਈਪ ਕਰਾ ਕੇ ਜਾਂ ਸਾਫ਼ ਅੱਖਰਾਂ 'ਚ ਪੰਜਾਬੀ ਨਾਲ ਲਿਖ ਕੇ ਉਹ ਦੋ ਤਰੀਕਿਆਂ ਨਾਲ ਸਾਡੇ ਕੋਲ ਤੁਸੀਂ ਪਹੁੰਚਾਓ। ਜਾਂ ਤਾਂ ਡਾਕ ਰਾਹੀਂ ਭੇਜੋ, ਬਾਈ ਪੋਸਟ ਜਾਂ ਬਾਈ ਹੈਂਡ ਜਾਂ ਬਾਈ ਪਰਸਨਲ ਆ ਕੇ ਤੁਸੀਂ ਇੱਥੇ ਦਿਓ। ਜਿਹੜਾ WhatsApp ਵਾ, ਈਮੇਲ ਵਾ, ਉਸ ਕਿਉਂਕਿ ਸਾਡੇ ਵਾਲਾ ਹਲੇ ਜਿਹੜਾ ਪੋਰਸ਼ਨ ਹੈ ਪੰਜਾਬ ਸਟੇਟ ਸ਼ਡਿਊਲ ਕਾਸਟ ਕਮਿਸ਼ਨ ਦਾ, ਇਹ ਈ ਗਵਰਨੈਂਸ ਦੇ ਵਿੱਚ ਨਹੀਂ ਹੈਗਾ, ਉਹਦੇ ਕਰਕੇ ਸਾਡੇ ਕੋਲ ਜਿਹੜੀ ਬੜੀ ਪ੍ਰੋਬਲਮ ਆਉਂਦੀ ਹੈ। ਔਰ ਦੂਸਰਾ ਜਿਹੜਾ ਆਪਣੀ ਸ਼ਿਕਾਇਤ ਨੂੰ ਹਰ ਮਹੀਨੇ ਬਾਅਦ ਇੱਕ ਵਾਰੀ ਜ਼ਰੂਰ ਉਹਨੂੰ ਚੈੱਕ ਕਰੋ ਵੀ ਸ਼ਿਕਾਇਤ ਤੁਹਾਡੀ ਕਿੱਥੇ ਖੜ੍ਹੀ ਆ। ਤੁਹਾਡੇ ਜਿਹੜਾ ਵੀ ਸ਼ਿਕਾਇਤਕਰਤਾ ਹੈ ਉਹ ਐਪਲੀਕੇਸ਼ਨ ਭੇਜ ਰਿਹਾ, ਉਹਦੇ ਕੋਲ ਉਹਦਾ ਸ਼ਿਕਾਇਤ ਦਾ ਨੰਬਰ ਹੋਣਾ ਚਾਹੀਦਾ। ਦਫ਼ਤਰ ਦੇ ਵਿੱਚ ਨੰਬਰ ਦੇ ਆਧਾਰ ਦੇ ਉੱਤੇ ਉਹਨਾਂ ਦੀ ਸ਼ਿਕਾਇਤ ਲੱਭੀ ਜਾਂਦੀ ਹੈ, ਸੁਣੀ ਜਾਂਦੀ ਹੈ, ਉਹ 'ਤੇ ਕਾਰਵਾਈ ਹੁੰਦੀ। ਜੇ ਤੁਹਾਨੂੰ ਸ਼ਿਕਾਇਤ ਦਾ ਤਾਂ ਪਤਾ ਪਰ ਨੰਬਰ ਦਾ ਪਤਾ ਹੀ ਨਹੀਂ, ਤਾਂ ਇਹਦਾ ਮਤਲਬ ਕੁਛ ਵੀ ਨਹੀਂ ਪਤਾ। ਔਰ ਨੰਬਰ ਵੀ ਜਿਹੜਾ ਤੁਹਾਨੂੰ ਪਤਾ ਲੱਗਣਾ ਆ, ਜਿੱਦਾਂ ਲੋਕਾਂ ਦਾ ਪਿਆਰ ਹੈ ਮੇਰੇ ਨਾਲ, ਮੇਰਾ ਨੰਬਰ ਸਾਰਿਆਂ ਕੋਲ ਹੈ। ਔਰ ਜਦੋਂ ਮੈਨੂੰ ਸਾਰੇ ਹੀ ਫੋਨ ਕਰਦੇ ਆ, ਗੜੀ ਸਾਹਿਬ ਸਾਡੀ ਸ਼ਿਕਾਇਤ ਦਾ ਕੀ ਬਣਿਆ, ਮੈਂ ਉਹਨਾਂ ਨੂੰ ਇੱਕੋ ਹੀ ਉੱਤਰ ਦਿੰਦਾ ਕਿ ਦਫ਼ਤਰ ਨਾਲ ਸੰਪਰਕ ਕਰੋ। ਦਫ਼ਤਰ ਦੇ ਵਿੱਚ ਹੀ ਸਟਾਫ ਬੈਠਾ ਆ, ਦਫ਼ਤਰ ਵਿੱਚ ਹੀ ਫਾਈਲਾਂ ਪਈਆਂ ਆ, ਦਫ਼ਤਰ 'ਚ ਹੀ ਨੰਬਰ ਲੱਗਿਆ ਆ, ਦਫ਼ਤਰ ਨੇ ਹੀ ਦੱਸਣਾ ਉਹ ਕਿੱਥੇ ਖੜ੍ਹੀ ਆ। ਤਾਂ ਮੇਰੀ ਨਿਮਰਤਾ ਸਹਿਤ ਬੇਨਤੀ ਆ ਕਿ ਦਫ਼ਤਰ ਦਾ ਜਿਹੜਾ ਨੰਬਰ ਵਾ ਉਹ ਤੁਹਾਡੇ ਕੋਲ ਮੇਰੇ ਸੋਸ਼ਲ ਮੀਡੀਆ 'ਤੇ ਵੀ ਪੈਂਦਾ ਆ, ਗੂਗਲ 'ਤੇ ਵੀ ਪਿਆ ਆ, ਤੁਸੀਂ ਨੈੱਟ ਲੱਭ ਲਓ। ਔਰ ਉਹ ਨੰਬਰ ਦੀਆਂ ਅਸੀਂ ਅੱਜ ਅਸੀਂ ਮਤਾ ਪਾ ਰਹੇ ਹਾਂ, ਮਤਾ ਨਹੀਂ, ਉਹ 'ਤੇ ਐਕਸ਼ਨ ਲੈ ਰਹੇ ਹਾਂ ਕਿ ਉਹ 'ਤੇ ਦੋ ਬੰਦੇ ਜਿਹੜੇ ਆ ਫੋਨ ਦੇ ਉੱਤੇ ਪੱਕੇ ਫਿੱਟ ਕੀਤੇ ਜਾਣ, ਕਿਉਂਕਿ ਇੱਕ ਬੰਦਾ ਜਿਹੜਾ ਲੱਗਿਆ ਆ ਉਹ ਕਲਰਕ ਵੀ ਉਹੀ ਆ, ਪੀਏ ਵੀ ਉਹੀ ਆ, ਸਟੈਨੋ ਵੀ ਉਹੀ ਆ, ਟਾਈਪਿਸਟ ਵੀ ਉਹੀ ਆ, ਤਾਂ ਉਹ ਫੋਨ ਵੀ ਉਹਦੇ ਕੋਲ ਹੀ ਆ, ਸਰਕਾਰੀ ਦਰਬਾਰੀ ਚਿੱਠੀਆਂ ਵੀ ਉਹਨੇ ਕੱਢਣੀਆਂ। ਤਾਂ ਇੱਕ ਬੰਦਾ ਜਦੋਂ ਇਹ ਕੰਮ ਕਰਦਾ ਆ, ਉਹ ਕਈ ਵਾਰ ਫੋਨ ਜਿਹੜਾ ਚੱਕਣਾ, ਜ਼ਿਆਦਾਤਰ ਫੋਨ, ਮੈਂ ਇੱਕ ਵਾਰੀ ਨਹੀਂ, ਜ਼ਿਆਦਾਤਰ ਫੋਨ ਚੱਕਣਾ ਮਿਸ ਹੋ ਜਾਂਦਾ ਆ, ਲੋਕ ਵੀ ਪਰੇਸ਼ਾਨ ਹੁੰਦੇ ਆ। ਅਸੀਂ ਇਸ ਪ੍ਰਬੰਧ ਦੇ ਵਿੱਚ ਆ, ਕਿਸੇ ਤਰ੍ਹਾਂ ਸਾਨੂੰ ਇੱਕ ਅੱਧਾ ਬੰਦਾ ਅਸੀਂ ਸਪੇਅਰ ਕਰਕੇ ਉਹ ਜਿਹੜਾ ਫੋਨ ਦੇ ਉੱਤੇ ਡਿਊਟੀ ਲਾਈਏ, ਔਰ ਤਾਂ ਜੋ ਲੋਕਾਂ ਦੇ ਜਿਹੜੇ ਫੋਨ ਹੈ, ਕਿਉਂਕਿ ਹਲੇ ਮੇਰੇ ਸਿਰਫ 90 ਦਿਨ ਹੀ ਪੂਰੇ ਹੋਏ ਆ। 90 ਦਿਨਾਂ ਦੇ ਵਿੱਚ ਜਿੰਨਾ ਕੁ ਵੱਧ ਤੋਂ ਵੱਧ ਸੈੱਟ ਕੀਤਾ ਜਾ ਸਕਦਾ ਸੀ ਉਹਨੂੰ ਮੈਂ ਕਰਨ ਦੀ ਕੋਸ਼ਿਸ਼ 'ਚ ਹੈ। ਔਰ ਮੈਂ ਭਰੋਸਾ ਦਵਾਉਣਾ ਜਿਹੜੇ ਅਗਲੇ 90 ਦਿਨ ਵਾ, ਹਰ ਤਰ੍ਹਾਂ ਦੀ ਸ਼ਿਕਾਇਤ ਦਫ਼ਤਰ 'ਚ ਕੰਮ ਦੀ ਲੇਟ ਦੀ, ਫੋਨ ਨਾ ਚੱਕਣ ਦੀ, ਇਹਨੂੰ ਅਸੀਂ ਆਉਣ ਵਾਲੇ 90 ਦਿਨਾਂ ਦਾ ਟੀਚਾ ਬਣਾਏ ਆ, ਉਹਦੇ 'ਚ ਖਤਮ ਕਰ ਦਿਆਂਗੇ।
ਸਰ, ਗੱਲ ਕਰਦੇ ਹਾਂ ਜਿਵੇਂ ਤੁਸੀਂ ਵੱਡੇ ਅਹੁਦੇ ਤੇ, ਮਤਲਬ ਥੱਲੇ ਜਿਹੜੇ ਹੈਗੇ ਅਧਿਕਾਰੀ ਆ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ, ਕੀ ਉਹਨਾਂ ਨੂੰ ਤੁਸੀਂ ਗਾਈਡ ਨਹੀਂ ਕਰ ਸਕਦੇ ਵੀ ਮਤਲਬ ਜਿਵੇਂ ਮਤਲਬ ਦੂਰੋਂ ਸਫ਼ਰ ਕਰਕੇ ਚੰਡੀਗੜ੍ਹ ਦਾ ਵਾਕਵਾ ਬਹੁਤ ਜ਼ਿਆਦਾ ਪੈ ਜਾਂਦਾ, ਕੋਈ ਵੱਖ-ਵੱਖ ਜ਼ਿਲ੍ਹਿਆਂ ਤੋਂ ਕੋਈ ਕਿੱਥੋਂ ਆਉਂਦਾ, ਕਿੱਥੇ ਆਉਂਦਾ, ਕਈ ਵਾਰੀ ਕਿ ਇਹੋ ਜਿਹੇ ਹੁੰਦੇ ਐਸੀ ਪਰਿਵਾਰ ਜਿਨ੍ਹਾਂ ਕੋਲੇ ਮਤਲਬ ਕਿਰਾਇਆ ਤੱਕ ਵੀ ਨਹੀਂ ਹੁੰਦਾ, ਉਹ ਇਨਸਾਫ ਲੈਣਾ ਚਾਹੁੰਦੇ ਹਨ ਤੇ ਉਹ ਵਿਚਾਰੇ ਰੁਲ ਜਾਂਦੇ ਜੀ।
ਦੇਖੋ, ਜਦੋਂ ਕਚਹਿਰੀ 'ਚ ਕੇਸ ਲੱਗਦਾ ਆ, ਉਹ ਸੈਸ਼ਨ ਵਾ, ਚਾਹੇ ਲੋਅਰ ਕੋਰਟ ਹੈ, ਚਾਹੇ ਹਾਈ ਕੋਰਟ ਹੈ, ਚਾਹੇ ਸੁਪਰੀਮ ਕੋਰਟ ਹੈ, ਜਦੋਂ ਤੁਹਾਡੀ ਪੇਸ਼ੀ ਪੈਂਦੀ ਹੈ ਤੁਹਾਨੂੰ ਜਾਣਾ ਪਏਗਾ। ਉਹ ਤਾਂ ਬਿਨਾਂ ਬਗੈਰ ਤੇ ਨਹੀਂ ਉਹਦਾ ਸਰਨਾ ਹੈਗਾ। ਪੱਖ ਵਾ, ਪੱਖ ਤਾਂ ਦੋਹਾਂ ਧਿਰਾਂ ਦਾ ਸੁਣਿਆ ਜਾਂਦਾ। ਸ਼ਿਕਾਇਤਕਰਤਾ ਸ਼ਿਕਾਇਤ ਕਰ ਦਿੰਦਾ ਆ, ਸ਼ਿਕਾਇਤ ਸੰਬੰਧਿਤ ਡਿਪਾਰਟਮੈਂਟ ਨੂੰ ਜਾਂਦੀ ਆ, ਡਿਪਾਰਟਮੈਂਟ ਆਪਣਾ ਪੱਖ ਲੈ ਕੇ ਆਉਂਦਾ ਆ ਤੇ ਸ਼ਿਕਾਇਤਕਰਤਾ ਨੂੰ ਪੁੱਛਿਆ ਜਾਂਦਾ ਆ। ਜਾਂ ਤਾਂ ਉਹ ਚਿੱਠੀਆਂ 'ਚ ਪੈ ਜਾਏ ਕਿ ਚਿੱਠੀ 15 ਦਿਨਾਂ ਬਾਅਦ ਚਿੱਠੀ ਮਿਲੀ, ਫਿਰ ਸ਼ਿਕਾਇਤਕਰਤਾ ਆਪਣਾ ਪੱਖ ਦੱਸੇ, ਫਿਰ ਡਿਪਾਰਟਮੈਂਟ ਨੂੰ ਅਸੀਂ ਅਗਲੇ 15 ਦਿਨਾਂ 'ਚ ਪੁੱਛੀਏ, ਜਾਂ ਤੁਸੀਂ ਨਿੱਜੀ ਤੌਰ ਤੇ ਆਓ, ਪੇਸ਼ ਹੋਵੋ, ਦੋਵੇਂ ਧਿਰਾਂ ਬਹਿੰਦੀਆਂ ਆ, ਆਪਣਾ ਪੱਖ ਤੁਰੰਤ ਦੱਸਿਆ ਜਾਂਦਾ ਹੈ, ਅਗਲੀ ਤਰੀਕ ਤੁਰੰਤ ਪੈ ਜਾਂਦੀ ਆ। ਤਾਂ ਕਾਰਵਾਈ 'ਚ ਤੇਜ਼ੀ ਹੁੰਦੀ ਹੈ ਜਦੋਂ ਖੁਦ ਆਉਂਦਾ ਸ਼ਿਕਾਇਤਕਰਤਾ। ਜਦੋਂ ਚਿੱਠੀ ਪੱਤਰਾਂ ਨਾਲ ਇਨਸਾਫ ਹੁੰਦਾ ਆ, ਤੇ ਜਿਹੜਾ ਕੰਮ ਅਸੀਂ 3-4 ਮਹੀਨੇ 'ਚ ਸ਼ਿਕਾਇਤ ਨਿਬੇੜਨੀ ਆ, ਉਹ ਹੋ ਸਕਦਾ ਫਿਰ ਸਾਲ ਸਾਲ, 2-2 ਸਾਲ, 3-3 ਸਾਲ ਨਾ ਨਿਬੜੇ।
ਨਹੀਂ ਸਰ, ਮੇਰਾ ਸਵਾਲ ਇਹ ਸੀਗਾ ਵੀ ਜਿਹੜੇ ਮਤਲਬ ਉਹ ਜ਼ਿਲ੍ਹਿਆਂ ਦੇ ਵਿੱਚ ਕੋਈ ਅਧਿਕਾਰੀ ਬੈਠੇ ਆ, ਕਿ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਣ ਵੀ ਜਿਹੜੇ ਐਸੀ ਪਰਿਵਾਰ ਆ, ਰੌਲੇ ਤੁਹਾਡੇ ਤੱਕ ਪਹੁੰਚ ਆਉਣ ਹੀ ਨਾ, ਮਤਲਬ ਉੱਥੋਂ ਤੱਕ ਹੀ ਨਿਪਟਾਰਾ ਕੀਤਾ ਜਾਵੇ। ਕਈ ਗਰੀਬ ਪਰਿਵਾਰ ਹੈਗੇ, ਨਹੀਂ ਪਹੁੰਚ ਸਕਦੇ ਗੇ। ਮੈਂ ਇਹ ਗੱਲ
ਅਨੁਸੂਚਿਤ ਜਾਤੀ ਕਮਿਸ਼ਨ ਦਾ ਕੋਈ ਵੀ ਜਿਹੜਾ ਅਧਿਕਾਰੀ, ਇਹਦੀ ਕੋਈ ਸਬ ਬ੍ਰਾਂਚ, ਬ੍ਰਾਂਚ ਥੱਲੇ ਨਹੀਂ ਹੈਗੀ, ਥੱਲੇ ਕੋਈ ਵੀ ਸੁਣਵਾਈ ਨਹੀਂ ਹੁੰਦੀ। ਕਮਿਸ਼ਨ ਦਾ ਜਿਹੜਾ ਐਕਟ ਵਾ, ਐਕਟ ਦੇ ਵਿੱਚ ਇਹ ਲਿਖਿਆ, ਸੁਣਵਾਈ ਕਮਿਸ਼ਨ ਦਾ ਚੇਅਰਮੈਨ ਕਰੇਗਾ ਔਰ ਅਸੀਂ ਜਿਹੜੀਆਂ ਉਹ ਸੁਣਵਾਈਆਂ ਲਗਾਤਾਰ ਇੱਥੇ ਚੱਲਦੀਆਂ ਆ, ਤਰੀਕਾਂ ਪੈਂਦੀਆਂ ਆ ਔਰ ਇੱਥੇ ਸੁਣਵਾਈ ਦੇ ਲਈ ਸ਼ਿਕਾਇਤਕਰਤਾ ਨੂੰ ਹਾਜ਼ਰ ਹੀ ਹੋਣਾ ਪਏਗਾ। ਧੰਨਵਾਦ ਜੀ।
ਸੋ ਇਹ ਸੀ ਸਾਡੇ ਨਾਲ ਜਸਵੀਰ ਸਿੰਘ ਗੜੀ, ਐਸਸੀ ਕਮਿਸ਼ਨ। ਤਾਂ ਉਹਨਾਂ ਨਾਲ ਹੀ ਬੜੀ ਬਖੂਬੀ ਨਾਲ ਗੱਲਾਂ ਬਾਤਾਂ ਕੀਤੀਆਂ। ਜੋ ਐਸਸੀ ਪਰਿਵਾਰ ਦੀਆਂ ਸ਼ਿਕਾਇਤਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਮੈਂ ਗੁਰਪ੍ਰੀਤ ਸਿੰਘ ਔਲਖ, ਕੋਟਕਪੂਰੇ ਤੋਂ, ਰੋਜ਼ਾਨਾ ਸਪੋਕਸਮੈਨ।
ਜੈ।